ਮਾਰੂ ਮਹੱਲਾ ਤੀਜਾ। ਅਗਮ ਅਗੋਚਰ ਵੇ ਪਰਵਾਹੇ, ਅਗਮ ਅਗੋਚਰ ਵੇ ਪਰਵਾਹੇ, ਆਪੇ ਮਿਹਰਬਾਨ ਅਗਮ ਅਥਾਹੇ। ਅੱਪੜ ਕੋਈ ਨਾ ਸਕੈ ਤਿਸਨੋ, ਗੁਰ ਸਬਦੀ ਮੇਲ ਆਇਆ। ਤੁਧਨੋ ਸੇਵ ਹੈ ਜੋ ਤੁਧ ਭਾਵ ਹੈ, ਗੁਰ ਕੈ ਸਬਦੇ ਸੱਚ ਸਮਾਵ ਹੈ। ਅਨ ਦਿਨ ਗੁਣ ਰਵਹਿ ਦਿਨ ਰਾਤੀ, ਰਸਨਾ ਹਰ ਰਸ ਭਾਇਆ। ਅਨ ਦਿਨ ਗੁਣ ਰਵਹਿ ਦਿਨ ਰਾਤੀ, ਰਸਨਾ ਹਰ ਰਸ ਭਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰੂ ਅੰਤਰਜਾਮੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਜਗਤ ਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਐਸਾ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ, ਜਿਹਦੇ ਪੜ੍ਹਨ ਦੇ ਨਾਲ ਹੀ ਸਾਨੂੰ ਸਿੱਖਿਆ ਪ੍ਰਾਪਤ ਹੋਵੇ। ਅਤੇ ਗਰੀਬ ਨਵਾਜ ਅੰਤਰਜਾਮੀ ਜੋ ਕੋਈ ਵਿਦਿਆ ਨਹੀਂ ਪੜ੍ਹੇ ਹੋਏ, ਉਹਨਾਂ ਨੂੰ ਵੀ ਜਿਸ ਕਰਕੇ ਮਹਾਰਾਜ ਦੇ ਪਵਿੱਤਰ ਬਚਨ ਉਚਾਰਨ ਨਾਲ ਹੀ ਲਾਭ ਪ੍ਰਾਪਤ ਹੋਵੇ। ਜਿਹੜੇ ਵੱਡੇ ਵੱਡੇ ਵਿਦਵਾਨ ਆਪ ਨੂੰ ਕਹਾਉਂਦੇ, ਉਹ ਵੀ ਹੈਰਾਨ ਹੋ ਜਾਣ ਜਿਸ ਪਵਿੱਤਰ ਉਪਦੇਸ਼ ਨੂੰ ਸੁਣ ਕੇ। ਉਹਨਾਂ ਦੀ ਮਨ ਦੀ ਜਿਹੜੀ ਹੈ ਬਿਰਤੀ ਮਹਾਰਾਜ ਸਾਹਿਬ ਦੇ ਸਿਧਾਂਤ ਨੂੰ ਪਕੜ ਨਾ ਸਕੇ। ਐਡਾ ਗੁਪਤ ਤੋਂ ਗੁਪਤ ਹੈ, ਇਤਨਾ ਸੁਖਾਲੇ ਤੋਂ ਸੁਖਾਲਾ ਮਹਾਰਾਜ ਸਾਹਿਬ ਪਰਮ ਪਵਿੱਤਰ ਉਪਦੇਸ਼ ਦੇ ਰਹੇ ਹਨ।
ਮਾਰੂ ਮਹੱਲਾ ਤੀਜਾ। ਅਗਮ ਅਗੋਚਰ ਵੇ ਪਰਵਾਹੇ।
ਹਜ਼ੂਰ ਫਰਮਾਉਂਦੇ ਹਨ, ਅਗਮ ਹੈ ਉਹ ਛੇ ਸ਼ਾਸਤਰ ਹਨ, ਸਾਂਖ, ਨਿਆਏ, ਵੈਸ਼ੇਸ਼ਿਕ, ਪੂਰਬ ਮੀਮਾਂਸਾ ਤੇ ਪਤੰਜਲ ਤੇ ਵੇਦਾਂਤ। ਇਹਨਾਂ ਛੇ ਸ਼ਾਸਤਰਾਂ ਕਰਕੇ ਵੀ ਅਗਮ ਹੈ, ਇਹਨਾਂ ਕਰਕੇ ਵੀ ਕਿਹਾ ਨਹੀਂ ਜਾ ਸਕਦਾ। ਜਿਵੇਂ ਸਾਧ ਸੰਗਤ ਜੀ ਛੇ ਸੂਰਮੇ ਨੇ ਹਾਥੀ ਇੱਕ ਵੇਖਿਆ, ਆਪੋ ਵਿੱਚ ਹੀ ਮਿਲ ਕੇ ਵਿਚਾਰ ਕਰਨ ਲੱਗੇ। ਇੱਕ ਕਹਿਣ ਲੱਗਾ, ਜਿਹਨ ਕੰਨ ਵੇਖੇ ਸੀ ਕਹਿੰਦਾ ਛੱਜਾਂ ਵਰਗਾ ਹੈ, ਜਿਸ ਨੂੰ ਵੇਖਿਆ ਸੀ ਸੁੰਡ ਕਹਿੰਦਾ ਰੱਸੇ ਵਰਗਾ ਹੈ, ਜਿਸ ਨੂੰ ਪੂਛ ਦੇਖੀ ਸੀ ਉਹ ਕਹਿਣ ਲੱਗਾ ਇਹ ਲਾਸ਼ ਵਰਗਾ ਹੈ। ਇਸੇ ਪ੍ਰਕਾਰ ਜਿਹਨੂੰ ਪੈਰ ਵੇਖੇ ਸਨ ਕਹਿੰਦਾ ਥੰਮਲੇ ਵਰਗਾ ਹੈ, ਲੱਤਾਂ ਨੂੰ ਵੇਖ ਕੇ ਕਹਿਣ ਲੱਗਾ। ਜਿਸ ਨੇ ਪੇਟ ਵੇਖਿਆ ਸੀ, ਕਹਿੰਦਾ ਗਹੀਰੇ ਵਰਗਾ, ਇਉਂ ਆਪੋ ਵਿੱਚ ਹੀ ਸੰਵਾਦ ਹੋ ਪਿਆ, ਝਗੜ ਪਏ। ਦੂਏ ਨੂੰ ਦੂਆ ਤਰਕਾਂ ਦੇ ਨਾਲ ਕਹਿਣ ਲੱਗੇ ਤੂੰ ਝੂਠ ਬੋਲਦਾ। ਇਸ ਪ੍ਰਕਾਰ ਛੇ ਸ਼ਾਸਤਰਾਂ ਦਾ ਜੋ ਕਥਨ ਹੈ, ਛੇਆਂ ਸੂਰਮਿਆਂ ਦੇ ਹਾਥੀ ਵੇਖਣ ਵਾਲੀ ਗੱਲ ਹੈ। ਅਤੇ ਫਿਰ ਸਿਆਣੇ ਨੇ ਕਿਹਾ ਕਿ ਤੁਸੀਂ ਇੱਕੋ ਹੀ ਹਾਥੀ ਵੇਖਿਆ ਹੈ, ਉਹਦੇ ਅੰਗਾਂ ਨੂੰ ਇੱਕ ਇੱਕ ਦਾ ਤੁਸੀਂ ਰੌਲਾ ਪਾ ਰਹੇ ਹੋ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਜਿਹੜੇ ਛੇ ਸ਼ਾਸਤਰਾਂ ਨੇ, ਇਹ ਸੂਰਮਿਆਂ ਦੀ ਨਿਆਈ ਇਹਨਾਂ ਨੇ ਇੱਕ ਬ੍ਰਹਮ ਦਾ ਕਥਨ ਕਰਦੇ ਹੈ, ਇੱਕ ਇੱਕ ਅੰਗ ਦਾ ਕਥਨ ਕਰਦੇ ਹਨ। ਇਸ ਕਰਕੇ ਛੇ ਸ਼ਾਸਤਰਾਂ ਕਰਕੇ ਵੀ ਅਗੰਮ ਹੈ ਉਹ ਪਰਮੇਸ਼ਰ, ਗਮਤਾ ਨਹੀਂ ਪਾਈ ਜਾ ਸਕਦੀ।
ਵੇਪਰਵਾਹ
ਅਗੋਚਰ ਇੰਦਰੀਆਂ ਦਾ ਵਿਸ਼ਾ ਨਹੀਂ, ਅੱਖਾਂ ਦਾ ਵਿਸ਼ਾ ਨਹੀਂ ਵੀ ਰੂਪ ਹੋ ਕੇ ਸਿਆਣ ਲੈਣ, ਕੰਨਾਂ ਦਾ ਵਿਸ਼ਾ ਨਹੀਂ ਆਵਾਜ਼ ਨੂੰ ਸਮਝ ਲੈਣ, ਮਿੱਠੀ ਸੁਰ ਨੂੰ ਜਾਂ ਫੀਕੀ ਸੁਰ ਦੇ ਤਾਈਂ। ਇਸੇ ਪ੍ਰਕਾਰ ਰਸਾਂ ਦਾ ਵਿਸ਼ਾ ਨਹੀਂ ਵੀ ਮਿੱਠਾ, ਕੌੜਾ, ਕਸੈਲਾ, ਸਲੂਣਾ ਦੱਸ ਦੇਣ। ਇਸੇ ਪ੍ਰਕਾਰ ਚਮੜੀ ਦਾ ਵਿਸ਼ਾ ਨਹੀਂ ਠੰਡ ਤੱਤ ਪਰਖ ਕੇ ਦੱਸ ਦੇਣ। ਇਸੇ ਪ੍ਰਕਾਰ ਸਾਧ ਸੰਗਤ ਜੀ ਸੁਗੰਧੀ ਦੁਰਗੰਧੀ ਰੂਪ ਨਹੀਂ ਹੈ, ਨਾਸਾਂ ਨਾਲ ਪਰਖਿਆ ਜਾਵੇ। ਐਸਾ ਉਸ ਰੂਪ ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਅਗੋਚਰ ਹੈ
ਵੇਪਰਵਾਹੇ।
ਅਤੇ ਬੇਪਰਵਾਹੇ, ਪਰਵਾਹ ਨਹੀਂ ਉਹਨੂੰ ਕਿਸੇ ਦੀ, ਖਾਸ਼ ਨਹੀਂ ਉਹਨੂੰ ਕਿਸੇ ਦੀ। ਜਿਸ ਪ੍ਰਕਾਰ ਕਹਿੰਦੇ ਆਦਮ ਦਾ ਸ਼ਰੀਕ ਸ਼ੈਤਾਨ ਸੀ, ਉਹ ਸ਼ੈਤਾਨ ਨੇ ਆਦਮ ਨੂੰ ਭਿਸ਼ਤ ਵਿੱਚੋਂ ਡੇਗ ਦਿੱਤਾ, ਇਉਂ ਕਿਸੇ ਦੀ ਪਰਵਾਹ ਨਹੀਂ, ਉਹ ਬੇਵਜ਼ੀਰ ਹੈ। ਬੜੇ ਧੀਰ ਧਰਮ ਅੰਗ ਲਖ ਗਮ ਖੇਲ ਕੀ ਆਪਣੇ ਸ਼ਾਹੀ ਜੀ। ਜਿਵੇਂ ਨਾਰਦ ਮੁਨੀ ਨੇ ਸਰਾਫ ਦੇ ਕੇ ਵਿਸ਼ਨੂੰ ਨੂੰ ਰਾਮਚੰਦਰ ਦੇ ਅਵਤਾਰ ਧਾਰ ਕੇ ਸੀਤਾ ਗਵਾਚ ਜਾਣੀ ਅਤੇ ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋ ਗਵਾਈ ਸੀ। ਇਹੀ ਜੀ ਕਿਸੇ ਨਾਰਦ ਵਰਗੇ ਦੇ ਸਰਾਫ ਦੀ ਪਰਵਾਹ ਨਹੀਂ ਹੈ, ਉੱਥੇ ਕੋਈ ਲੱਗੂ ਵਰਨਾ ਸਰਾਪ ਆਪ ਗਵਾਇਆ, ਜਿਨ੍ਹਾਂ ਨੇ ਆਪਾ ਭਾਗ ਗਵਾਤਾ ਉਹਨੂੰ ਕੋਈ ਵਰ ਸਰਾਪ ਲੱਗਣ ਦੀ ਲੋੜ ਨਹੀਂ, ਪਰ ਪਰਮੇਸ਼ਰ ਤਾਂ ਬੇਪਰਵਾਹ ਹੈ, ਉਹਨੂੰ ਕਿਸੇ ਦਾ ਸਰਾਪ ਤੇ ਵਰ ਕੀ ਲੱਗ ਸਕਦਾ ਹੈ। ਸੋ ਐਸਾ ਸਰੂਪ ਮਹਾਰਾਜ ਕਹਿੰਦੇ ਹਨ।
ਅਗਮ ਅਗੋਚਰ ਵੇਪਰਵਾਹੇ।
ਉਹ ਭਾਈ ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਪਰੇ ਹੈ, ਬੇਪਰਵਾਹੇ ਬੇਖਾਸ਼ ਹੈ,
ਆਪੇ ਮਿਹਰਬਾਨ ਅਗਮ ਅਥਾਹੇ।
ਆਪ ਹੀ ਮਿਹਰਬਾਨੀ ਕਰਨ ਵਾਲਾ ਹੈ। ਅਗਮ ਅਥਾਹੇ ਮਨ ਦੇ ਸੰਕਲਪ ਕਲਪ ਦਾ ਵਿਸ਼ਾ ਨਹੀਂ, ਅਥਾਹੇ ਕਿਸੇ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਥਾਂ ਹਾਥ ਨਹੀਂ ਪਾਇਆ ਜਾ ਸਕਦਾ।
ਅੱਪੜ ਕੋਈ ਨਾ ਸਕੈ ਤਿਸਨੂੰ,
ਤੇ ਇਸ ਵਾਹਿਗੁਰੂ ਨੂੰ ਕੋਈ ਪਹੁੰਚ ਨਹੀਂ ਸਕਦਾ, ਕੋਈ ਬਣ ਕੇ ਵੱਖਰਾ ਬਣ ਕੇ ਨਹੀਂ ਕੋਈ ਪਹੁੰਚ ਸਕਦਾ ਹੈ।
ਗੁਰ ਸਬਦੀ ਮੇਲਾਇਆ।
ਜਿਸ ਕਿਸੇ ਨੂੰ ਮਹਾਰਾਜ ਨੇ ਮਿਲਾਇਆ, ਗੁਰਾਂ ਦੇ ਸ਼ਬਦ ਦੀ ਕਮਾਈ ਕਰਨ ਵਾਲਿਆਂ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਮਿਲਾਇਆ ਹੈ, ਗੁਰਸਬਦੀਆਂ ਨੂੰ ਮਿਲਾਇਆ ਹੈ।
ਤੁਧ ਨੂੰ ਸੇਵ ਹੈ ਜੋ ਤੁਧ ਭਾਵ ਹੈ।
ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਆਪ ਦਾ ਉਹ ਸੇਵਨ ਭਜਨ ਕਰਦੇ ਹੈ ਜੋ ਆਪ ਨੂੰ ਭਾ ਜਾਂਦੇ ਹਨ, ਚੰਗੇ ਲੱਗਦੇ ਹੈ। ਤੁਧ ਭਾਵੈ ਤਾਂ ਨਾਮ ਰਚਾਵੇ, ਤੁਧ ਭਾਣੇ ਤੂੰ ਭਾਣਾ ਭਾਵ ਹੈ। ਜੇ ਤੈਨੂੰ ਭਾਵੇ ਨਾਮ ਚ ਰਚਾਉਣਾ ਹੈ, ਉਹ ਤੈਨੂੰ ਭਾਉਂਦੇ ਆ ਤੇ ਤੂੰ ਉਹਨਾਂ ਨੂੰ ਭਾਉਣਾ। ਸੱਚੇ ਪਾਤਸ਼ਾਹ ਤੇਰੇ ਭਾਣੇ ਨੂੰ ਮੰਨਦੇ ਹੈ। ਇਉਂ ਜਿਹੜੇ ਤੈਨੂੰ ਭਾਉਂਦੇ ਹੈ ਉਹ ਮਹਾਰਾਜ ਆਪ ਦਾ ਸੇਵਨ ਭਜਨ ਕਰਦੇ ਹਨ।
ਗੁਰ ਕੈ ਸਬਦੇ ਸੱਚ ਸਮਾਵਹਿ।
ਤੈਨੂੰ ਮਹਾਰਾਜ ਕੌਣ ਭਾਉਂਦੇ ਹੈ? ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਸੱਚੇ ਸਰੂਪ ਦੇ ਵਿੱਚ ਸਮਾ ਜਾਂਦੇ, ਲੀਨ ਹੋ ਜਾਂਦੇ ਹਨ।
ਅਨ ਦਿਨ ਗੁਣ ਰਵਹਿ ਦਿਨ ਰਾਤੀ।
ਉਹ ਰਾਤ ਨੇ ਗੁਣਾਂ ਨੂੰ ਗਾਉਂਦੇ ਰਹਿੰਦੇ ਹੈ। ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
ਰਸਨਾ ਹਰ ਰਸ ਭਾਇਆ।
ਉਹਨਾਂ ਦੀ ਰਸਨਾ 'ਚ ਵੀ ਹਰੀ ਦਾ ਰਸ ਪ੍ਰੇਮ ਪਾਉਂਦਾ। ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਬਾਣੀ ਉਚਰੇ ਸਾਧ ਜਨ ਅਮਿਓ ਚੱਲੇ ਝਰਣੇ। ਹਰੀ ਦਾ ਰਸ ਉਹਨਾਂ ਨੂੰ ਚੰਗਾ ਲੱਗਦਾ ਹੈ, ਪ੍ਰੇਮ ਜੋ ਹੈ।
ਸ਼ਬਦ ਮਰਹਿ ਸੇ ਮਰਨ ਸਵਾਰਹਿ।
ਜਿਹੜੇ ਸ਼ਬਦ ਕਰਕੇ ਜੀਵਤ ਭਾਵ ਤੋਂ ਮਰ ਜਾਂਦੇ ਹੈ, ਉਹ ਪੁਰਸ਼ ਆਪਦੇ ਮਰਨ ਨੂੰ ਸਵਾਰ ਜਾਂਦੇ ਹੈ। ਉਹਨਾਂ ਦਾ ਫੇਰ ਬਹੁੜ ਨਾ ਮਰਨਾ ਹੋਏ, ਮੁੜ ਕੇ ਮਰਨਾ ਨਹੀਂ ਹੁੰਦਾ, ਐਸਾ ਮਰਨ ਸਮਾਰ ਜਾਂਦੇ ਹੈ। ਉਹਨਾਂ ਦੇ ਪਿੱਛੇ ਸਾਰੇ ਸੰਸਾਰ ਨੂੰ ਵਿਰਾਗ ਪੈਦਾ ਹੋ ਜਾਂਦਾ ਹੈ ਅਤੇ ਪਰਮੇਸ਼ਰ ਚੇਤੇ ਆਉਂਦਾ ਹੈ ਕਿ ਅਸੀਂ ਵੀ ਸਰੀਰ ਛੱਡ ਜਾਣਾ ਹੈ। ਇਉਂ ਉਹਨਾਂ ਦੇ ਪਿੱਛੋਂ ਭਜਨ, Simran, Kirtan, ਸੰਗਤਾਂ ਦੇ ਜੋੜ ਮੇਲੇ ਹੁੰਦੇ ਹਨ। ਜਿਵੇਂ ਉਹ Simran ਕਰਦੇ ਸੀ, ਭਜਨ ਕਰਦੇ ਸੀ, ਉਵੇਂ ਕਥਾ Kirtan ਦੇ ਪ੍ਰਵਾਹ ਮਗਰੋਂ ਚੱਲੇ ਰਹਿੰਦੇ ਹੈ। ਇਹ ਜਾਣੋ ਕਿ ਆਪਦੇ ਮਰਨ ਨੂੰ ਸਵਾਰ ਕੇ ਜਾਂਦੇ ਹਨ ਉਹ ਮਹਾਂਪੁਰਖ।
ਹਰ ਕੇ ਗੁਣ ਹਿਰਦੈ ਉਰ ਧਾਰਹਿ।
ਉਹ ਆਪਦੇ ਮਰਨ ਨੂੰ ਕਿਵੇਂ ਸਵਾਰ ਲੈਂਦੇ ਆ? ਕਹਿੰਦੇ ਹਰੀ ਦੇ ਗੁਣਾਂ ਨੂੰ ਦਿਲ ਦੇ ਅੰਦਰ ਉਤਾਰ ਵਸਾਉਂਦੇ, ਦਿਲ
ਹਰ ਕੇ ਗੁਣ ਹਿਰਦੈ ਉਰ ਧਾਰਹਿ।
ਹਿਰਦੇ ਦੇ ਔਰ ਅੰਦਰ ਹਰੀ ਦੇ ਗੁਣਾਂ ਨੂੰ ਧਾਰਨ ਕਰਦੇ ਹਨ, ਵਸਾਉਂਦੇ ਹਨ।
ਜਨਮ ਸਫਲ ਹਰ ਚਰਨੀ ਲਾਗੇ।
ਇੱਕ ਬੇਮੁਖ ਲੋਕ ਜਿਹੜੇ ਆਪ ਮਰ ਜਾਂਦੇ ਐ, ਹਜ਼ਾਰਾਂ ਆਦਮੀਆਂ ਨੂੰ ਕੈਦ ਕਰਾ ਜਾਂਦੇ ਐ, ਫਾਂਸੀਆਂ ਦਵਾ ਜਾਂਦੇ ਐ, ਲੜਾਈਆਂ ਟੰਟੇ ਫਸਾਦ ਕਰਾ ਜਾਂਦੇ ਐ, ਉਹ ਮਰਨ ਨੂੰ ਵਿਗਾੜ ਕੇ ਜਾਂਦੇ ਹਨ ਆਪਦੇ ਨੂੰ। ਇਸੇ ਪ੍ਰਕਾਰ
ਹਰ ਕੇ ਗੁਣ ਹਿਰਦੈ ਉਰ ਧਾਰਹਿ।
ਗੁਰਮੁਖ ਜਿਹੜੇ ਮਰਨ ਨੂੰ ਸਵਾਰਦੇ ਆ, ਹਰੀ ਦੇ ਗੁਣ ਨੂੰ ਹਿਰਦਿਆਂ ਦੇ ਔਰ ਅੰਦਰ ਧਾਰਦੇ ਵਸਾਉਂਦੇ ਹਨ।
ਜਨਮ ਸਫਲ ਹਰ ਚਰਨੀ ਲਾਗੇ।
ਉਹਨਾਂ ਦਾ ਜਨਮ ਸਫਲਾ ਹੈ ਜੋ ਮਹਾਰਾਜ ਦੇ ਪਵਿੱਤਰ ਚਰਨ ਕਮਲਾਂ 'ਚ, ਜੋ ਸਾਰਿਆਂ ਦਾ ਚਰਨ ਆਸਰਾ ਰੂਪ ਉਸ ਵਿੱਚ ਲੱਗੇ ਹੈ।
ਦੂਜਾ ਭਾਉ ਚੁਕਾਇਆ।
ਉਹਨਾਂ ਦ્વੈਤ ਭਾਵ ਸਾਧ ਸੰਗਤ ਜੀ ਹਿਰਦੇ ਨੂੰ ਚੁਕਾ ਦਿੱਤਾ ਹੈ, ਚੱਕ ਦਿੱਤਾ ਹੈ।
ਹਰ ਜੀਉ ਮੇਲੇ ਆਪ ਮਿਲਾਏ।
ਹਰ ਜੀ ਅਕਾਲ ਪੁਰਖ ਨੇ ਜਿਹੜੇ
ਹਰ ਜੀਉ ਮੇਲੇ ਆਪ ਮਿਲਾਏ।
ਹਰੀ ਜੀ ਨੇ ਜੋ ਮੇਲੇ ਆ ਗੁਰਮੁਖ, ਉਹਨਾਂ ਦੇ ਨਾਲ ਆਪ ਮਿਲਾਉਂਦਾ ਹੈ। ਜਿਹੜੇ ਹਰੀ ਜੀ ਨੇ ਆਪ ਦੇ ਸਰੂਪ ਵਿੱਚ ਮੇਲੇ ਹੋਏ ਹੈ, ਉਹਨਾਂ ਨਾਲ ਜਿਨ੍ਹਾਂ ਨੂੰ ਆਪ ਮਿਲਾਉਂਦਾ ਹੈ, ਉਹਨਾਂ ਨੂੰ ਹਰੀ ਆਪ ਦੇ ਨਾਲ ਮੇਲ ਲੈਂਦਾ ਹੈ।
ਗੁਰ ਕੈ ਸਬਦੇ ਆਪ ਗਵਾਏ।
ਸਤਿਗੁਰਾਂ ਦੇ ਸ਼ਬਦ ਦੁਆਰਾ ਜਿਹੜੇ ਆਪਾ ਭਾਵ ਹੰਕਾਰ ਗਵਾ ਲੈਂਦੇ ਹੈ, ਉਹ ਮਹਾਰਾਜ ਸਾਨੂੰ ਮੇਲੇ ਹੈ ਤੇ ਹੋਰਨਾਂ ਨੂੰ ਆਪ ਮਿਲਾਉਂਦੇ ਹਨ।
ਗੁਰ ਕੈ ਸਬਦੇ ਆਪ ਗਵਾਏ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਹੜੇ ਆਪ ਹੰਕਾਰ ਨੂੰ ਗਵਾਉਂਦੇ ਆ,
ਅਨ ਦਿਨ ਸਦਾ ਹਰ ਭਗਤੀ ਰਾਤੇ।
ਰਾਤ ਦਿਨ ਸਦਾ ਸਦਾ ਪਰਮੇਸ਼ਰ ਦੀ ਭਗਤੀ 'ਚ ਰੰਗੇ ਰਹਿੰਦੇ ਹਨ।
ਇਸ ਜਗ ਮਹਿ ਲਾਹਾ ਪਾਇਆ।
ਇਹ ਜੱਗ ਵਿੱਚ ਉਹਨਾਂ ਨੂੰ ਪੂਰਨ ਲਾਭ ਪਾ ਲਿਆ ਹੈ ਮਨੁੱਖਾ ਜਨਮ ਦਾ।
ਤੇਰੇ ਗੁਣ ਕਹਾ ਮੈਂ ਕਹਿਣ ਨਾ ਜਾਈ।
ਹੇ ਅੰਤਰਜਾਮੀ, ਤੇਰੇ ਗੁਣਾਂ ਨੂੰ ਜੇ ਕਥਨ ਕਰੀਏ ਅਸੀਂ ਤੇ ਕਥਨ ਨਹੀਂ ਕੀਤਾ ਜਾਂਦਾ। ਸ਼ੇਸ਼ ਨਾਗ ਆਦਿ ਵੀ ਆਦਿ ਨਿਤ ਨਵੇਂ ਨਾਮ ਉਚਾਰਦਾ ਹੈ, ਆਪਦੇ ਨਾਮਾਂ ਦਾ ਅੰਤ ਹੀ ਨਹੀਂ ਪਾ ਸਕਦਾ ਹੈ।
ਅੰਤ ਨਾ ਪਾਰਾ ਕੀਮਤ ਨਹੀਂ ਪਾਈ।
ਬੜੇ ਬੜੇ ਕਥਨ ਕਰਨ ਵਾਲੇ ਹੋਏ ਐ, ਕਿਸੇ ਨੇ ਅੰਤ ਪਾਰਾਵਾਰ ਨਹੀਂ ਪਾਇਆ ਅਤੇ ਕਿਸੇ ਪ੍ਰਕਾਰ ਆਪਦੇ ਗੁਣਾਂ ਦਾ ਤੇ ਆਪਦੇ ਸਰੂਪ ਦੀ ਕੀਮਤ ਵੀ ਕਿਸੇ ਨੇ ਨਹੀਂ ਪਾਈ ਹੈ।
ਆਪੇ ਦਇਆ ਕਰੇ ਸੁਖ ਦਾਤਾ।
ਹੇ ਸੁਖਦਾਤਾ ਜੀ, ਆਪ ਹੀ ਜਿਨ੍ਹਾਂ ਤੇ ਤਰਸ ਕਰਕੇ ਦਿਆਲਤਾ ਕਰਦਾ ਹੈ,
ਗੁਣ ਮਹਿ ਗੁਣੀ ਸਮਾਇਆ।
ਉਹ ਗੁਣ ਗਿਆਨ ਦੇ ਵਿੱਚ ਉਹਨਾਂ ਗੁਣੀਆਂ ਪੁਰਖਾਂ ਦਾ ਮਨ ਸਮਾ ਜਾਂਦਾ, ਲੀਨ ਹੋ ਜਾਂਦਾ ਹੈ। ਸਰਧਾ ਆਦਿ ਗੁਣ ਜਿਨ੍ਹਾਂ ਦੇ ਅੰਦਰ ਹੈ, ਉਹ ਗਿਆਨ ਆਦਿ ਗੁਣਾਂ ਦੇ ਸਹਿਤ ਆਪਦੇ ਸਰੂਪ 'ਚ ਸਮਾਇਆ ਹੈ, ਮਿਲਿਆ ਹੈ।
ਇਸ ਜਗ ਮਹਿ ਮੋਹ ਹੈ ਪਾਸਾਰਾ।
ਇਹ ਜਿਹੜਾ ਸੰਸਾਰ ਹੋਇਆ, ਪੈਦਾ ਹੋਇਆ ਤੇ ਨਾਸ ਹੋਣ ਵਾਲਾ, ਇਹਦੇ 'ਚ ਜੀਆਂ ਦੇ ਅੰਦਰ ਮੋਹ ਦਾ ਪਸਾਰਾ ਪਸਰਿਆ ਹੋਇਆ ਹੈ।
ਮਨਮੁਖ ਅਗਿਆਨੀ ਅੰਧ ਅੰਧਾਰਾ।
ਮਨਮੁਖ ਜਿਹੜੇ ਹੈ ਸਰੂਪ ਵੱਲੋਂ ਅਗਿਆਨੀ ਹਨ। ਅਗਿਆਨੀਆਂ ਦੇ ਅੰਦਰ ਅੰਧ ਅੰਧਾਰਾ, ਅੰਧੇ ਹੋ ਰਹੇ ਅਗਿਆਨੀ, ਅੰਧਾਰਾ ਅਗਿਆਨ ਦਾ ਉਹਨਾਂ ਦੇ ਅੰਦਰ ਅਵਰਨ ਸ਼ਕਤੀ, ਵਿਖੇਪ ਸ਼ਕਤੀ ਰੂਪ ਅੰਧੇਰਾ ਪਿਆ, ਭਾਨਾ ਪਾਰ ਸੱਤਾ ਤੇ ਅਸੱਤਾ ਪਾਰ ਸੱਤਾ ਆਦਿਕ।
ਧੰਦੈ ਧਾਵਤ ਜਨਮ ਗਵਾਇਆ।
ਉਹ ਧੰਦਿਆਂ 'ਚ ਦੌੜਦਿਆਂ ਹੋਏ ਨਾ ਆਪਣੇ ਜਨਮ ਨੂੰ ਵਿਅਰਥ ਗਵਾ ਲਿਆ ਹੈ।
ਬਿਨ ਨਾਵੈ ਦੁਖ ਪਾਇਆ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਦੁੱਖ ਹੀ ਪਾਇਆ ਹੈ ਉਹਨਾਂ ਨੇ, ਸੁੱਖ ਨਹੀਂ ਹੈ।
ਕਰਮ ਹੋਵੈ ਤਾਂ ਸਤਿਗੁਰ ਪਾਏ।
ਜੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਏ ਹੋਣ, ਵਾਹਿਗੁਰੂ ਪੂਰਬਲੇ ਕਰਮਾਂ ਦਾ ਪ੍ਰੇਰਿਆ ਕਰਮ ਕਿਰਪਾਲੂ ਕਰਮ ਬਖਸ਼ੀ ਕਰਨ ਵਾਲਾ ਹੋਵੇ, ਤਾਂ ਇਸ ਮਨੁੱਖਾ ਜਨਮ ਵਿੱਚ ਜੀਵ ਸਤਿਗੁਰਾਂ ਦੀ ਪ੍ਰਾਪਤੀ ਕਰ ਲਵੇ।
ਹਉ ਮੈਂ ਮੈਲ ਸ਼ਬਦ ਜਲਾਏ।
ਫੇਰ ਸਤਿਗੁਰਾਂ ਦੀ ਪ੍ਰਾਪਤੀ ਕਰਕੇ, ਸਤਿਗੁਰਾਂ ਦੇ ਸ਼ਬਦ ਕਰਕੇ ਜਿਹੜੀ ਹਉਮੈ ਦੀ ਮੈਲ ਇਸ ਨੂੰ ਜਾਲ ਲਵੇ।
ਮਨ ਨਿਰਮਲ ਗਿਆਨ ਰਤਨ ਚਾਨਣ।
ਜਿਨ੍ਹਾਂ ਦਾ ਮਨ ਨਿਰਮਲ ਹੋਇਆ, ਉਹਨਾਂ ਅੰਦਰ ਰਤਨ ਰੂਪ ਬ੍ਰਹਮ ਦੇ ਗਿਆਨ ਦਾ ਚਾਨਣ ਪ੍ਰਕਾਸ਼ ਹੋਇਆ ਹੈ। ਗਿਆਨ ਵਿਵੇਕ ਤੇ ਰਤਨ ਵਿਰਾਗ, ਵਿਰਾਗ ਵਿਵੇਕ ਆਦਿ ਗੁਣਾ ਕਰਕੇ ਰਤਨ ਰੂਪ ਬ੍ਰਹਮ ਦਾ ਗਿਆਨ ਕਰਕੇ ਚਾਨਣ ਪ੍ਰਕਾਸ਼ ਹੋਇਆ ਹੈ।
ਅਗਿਆਨ ਅੰਧੇਰ ਗਵਾਇਆ।
ਜਿਹੜਾ ਗਿਆਨ ਦਾ ਹਨੇਰਾ ਹੈ ਉਹਨਾਂ ਨੂੰ ਗਵਾ ਲਿਆ ਹੈ ਹਿਰਦੇ ਵਿੱਚੋਂ।
ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ।
ਹੇ ਅੰਤਰਜਾਮੀ, ਆਪਦੇ ਨਾਮ ਅਨੇਕਾਂ ਜਪਦੇ ਹੈ, ਅਨੇਕਾਂ ਆਪਦੇ ਨਾਮ ਹਨ, ਕਿਸੇ ਦੇ ਪਾਸੋਂ ਕੀਮਤ ਨਹੀਂ ਪਾਈ ਜਾ ਸਕਦੀ। ਤੋਏ ਸਰਬ ਨਾਮ ਕਥਾ ਕਵਨ।
ਸਚ ਨਾਮ ਹਰ ਹਿਰਦੈ ਵਸਾਈ।
ਇਸ ਕਰਕੇ ਮਹਾਰਾਜ ਕਿਰਤਮ ਨਾਮਾਂ ਦੇ ਥਾਂ ਇੱਕ ਵਿਅਕਤੀ ਨਾਮ ਹਨ। ਇੱਕ ਵਿਅਕਤੀ ਨਾਮ ਹੈ ਸਰੀਰ ਕਰਕੇ, ਜਿਵੇਂ 52 ਅਵਤਾਰ ਬਾਉਣਾ ਸੀ 52 ਉਂਗਲੀ ਦਾ, ਇਸ ਕਰਕੇ 52 ਨਾਮ ਪੈ ਗਿਆ, ਇਹ ਵਿਅਕਤੀ ਨਾਮ ਹੈ। ਇੱਕ ਸਾਧ ਸੰਗਤ ਜਾਤੀ ਨਾਮ ਹੈ, ਜਾਤ ਸੀ ਜਾਦਵਾਂ ਦੀ ਕੁਲ 'ਚ ਕ੍ਰਿਸ਼ਨ ਭਗਵਾਨ ਜੀ ਪੈਦਾ ਹੋਏ, ਉਹ ਜਾਦਵਾਂ ਦੇ ਰਾਜੇ ਜਾਦੋ ਕੁਲ ਦਾ ਨਾਮ ਪੈ ਗਿਆ। ਇਸੇ ਪ੍ਰਕਾਰ ਇਹ ਜਾਤੀ ਤੇ ਗੁਣ ਰੰਗ ਸੀ ਰਾਮਚੰਦਰ ਜੀ ਦਾ ਕਾਲਾ ਤੇ ਕ੍ਰਿਸ਼ਨ ਦਾ, ਇਸ ਕਰਕੇ ਸ਼ਾਮ ਨਾਮ ਪੈ ਗਿਆ। ਇਹ ਗੁਣ ਰੰਗ ਕਰਕੇ ਨਾਮ ਪਿਆ ਹੈ। ਜਾਤੀ ਗੁਣ ਤੇ ਕਿਰਿਆ, ਕਿਰਿਆ ਕ੍ਰਿਸ਼ਨ ਜੀ ਨੇ ਆਪਦੇ ਪੇਟ ਨੂੰ ਰੱਸੀ ਨਾਲ ਬਣਾ ਲਿਆ ਸੀ, ਇਸ ਕਰਕੇ ਦਮੋਦਰ ਪੈ ਗਿਆ। ਇਹ ਕਿਰਿਆ ਕਰਕੇ ਨਾਮ ਪਿਆ ਹੈ। ਜਾਤੀ ਗੁਣ ਕਿਰਿਆ ਸੰਬੰਧ, ਨੰਦ ਦੇ ਘਰ 'ਚ 12 ਸਾਲ ਪਲੇ ਸੀ, ਇਸ ਕਰਕੇ ਨੰਦ ਕੋ ਨੰਦਨ ਸੰਬੰਧ ਕਰਕੇ ਨਾਮ ਪੈ ਗਿਆ। ਇਹ ਜਾਤੀ ਗੁਣ ਕਿਰਿਆ ਸੰਬੰਧ ਤੇ ਵਿਅਕਤੀ, ਇਸ ਪ੍ਰਕਾਰ ਸਾਧ ਸੰਗਤ ਜੀ ਇਹ ਹੈਗੇ ਕਿਰਤਮ ਨਾਮ ਸਾਰੇ ਜਿਹੜੇ ਇਹ ਜਿਹੇ ਹਨ। ਇਹ ਸਾਰਿਆਂ ਨਾਮਾਂ ਨੂੰ ਤਿਆਗ ਕੇ
ਸਚ ਨਾਮ ਹਰ ਹਿਰਦੈ ਵਸਾਈ।
ਸੱਚਾ ਨਾਮ ਜਿਹੜਾ ਸਰੂਪ ਲੱਖਣਾਂ ਵਾਲਾ ਹੈ, ਹਰੀ ਇਸ ਨੂੰ ਹਿਰਦੇ 'ਚ ਅਸੀਂ ਵਸਾਉਂਦੇ ਹਾਂ।
ਕੀਮਤ ਕੌਣ ਕਰੇ ਪ੍ਰਭ ਤੇਰੀ।
ਹੇ ਪਰਮੇਸ਼ਰ, ਆਪ ਦੀ ਜਿਹੜੀ ਕੀਮਤ ਹੈ ਉਹ ਕੌਣ ਪਾ ਸਕਦਾ, ਕਹਿ ਸਕਦਾ ਹੈ?
ਤੂੰ ਆਪੇ ਸਹਿਜ ਸਮਾਇਆ।
ਤੂੰ ਆਪ ਹੀ ਮਹਾਰਾਜ ਸਹਿਜ ਸਰੂਪ ਦੇ ਵਿੱਚ ਆਪਦੇ ਪਿਆਰੇ ਨੂੰ ਸਮਾਇਆ ਮੇਲਿਆ ਹੈ।
ਨਾਮ ਅਮੋਲਕ ਅਗਮ ਅਪਾਰਾ।
ਹੇ ਮਹਾਰਾਜ, ਅਗੋਂ ਮਨ ਦੀ ਗਮਤਾ ਤੋਂ ਪਰੇ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਆਪ ਦਾ ਨਾਮ ਕਿਤੋਂ ਮੁੱਲ ਨਹੀਂ ਮਿਲਦਾ, ਅਮੋਲਕ ਨਾਮ ਹੈ।
ਅਗਮ ਅਪਾਰਾ।
ਹੇ ਮਨ ਕਰਕੇ ਅਗੰਮ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਪਾਰ।
ਨਾ ਕੋ ਹੋਆ ਤੋਲਣ ਹਾਰਾ।
ਆਪ ਕੇ ਨਾਮ ਨੂੰ ਤੋਲਣ ਵਾਲਾ ਕੋਈ ਹਾੜਨ ਵਾਲਾ ਨਹੀਂ ਹੈ। ਕਈ ਚੀਜ਼ਾਂ ਨਿਗਾਹ ਵੀ ਦੀ, ਜਿਵੇਂ ਪਸ਼ੂਆਂ ਨੂੰ ਨਿਗਾਹ 'ਚ ਕਰ ਲਿਆ ਵੀ ਇੰਨੇ ਕੁ ਸੌ ਦੇ ਰੁਪਏ ਦਾ ਹੈ ਇਹ, ਜਿਵੇਂ ਜੌਹਰੀ ਨਿਗਾਹ ਨਾਲ ਹੀਰਿਆਂ ਨੂੰ ਪਰਖਦੇ ਵੀ ਇੰਨੇ ਕਰੋੜ ਦਾ, ਇੰਨੇ ਲੱਖ ਦਾ ਹੈ। ਇਸ ਪ੍ਰਕਾਰ ਤੇ ਤੱਕੜੀ 'ਚ ਵੱਟਾ ਰੱਖ ਕੇ ਜਿਵੇਂ ਚੀਜ਼ਾਂ ਤੋਲ ਲਈ ਦੀਆਂ, ਕੰਡੇ 'ਚ ਜਿਵੇਂ ਸੁਨਿਆਰਾ ਤੋਲ ਲੈਂਦਾ ਹੈ, ਇਸ ਪ੍ਰਕਾਰ ਕੋਈ ਵਿਚਾਰਨ ਵਾਲਾ ਸ਼ਾਸਤਰ ਗਿਆਨੀ ਸ਼ਾਸਤਰ ਰੂਪੀ ਵੱਟਾ ਪਾ ਕੇ ਬੁੱਧੀ ਰੂਪੀ ਤੱਕੜੀ ਨਾਲ ਕੋਈ ਤੋਲਣ ਵਾਲਾ ਵਿਚਾਰਨ ਵਾਲਾ ਨਹੀਂ ਹੈ ਕੋਈ।
ਆਪੇ ਤੋਲੇ ਤੋਲ ਤੋਲਾਏ।
ਆਪ ਹੀ ਮਹਾਰਾਜ ਜਿਹੜੇ ਤੋਲੇ ਹੈ, ਹਾੜੇ ਹਨ ਵਿਚਾਰ ਵਾਲੇ ਪੁਰਖ, ਉਹਨਾਂ ਨੂੰ ਤੋਲ ਤੋਲਾਏ, ਉਹਨਾਂ ਨੂੰ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਮਹਾਂਵਾਕ ਰੂਪੀ ਤੋਲ ਵੱਟਾ ਪਾ ਕੇ ਉਹਨਾਂ ਦੀ ਸੁੱਧ ਬੁੱਧੀ ਰੂਪ ਤਰਾਜੂ ਦੇ ਵਿੱਚ ਪਾ ਕੇ ਤੋਲਦੇ ਤੋਲਾਉਂਦੇ ਹੋ। ਆਪ ਹੀ ਤੋਲੇ ਵਿਚਾਰੇ ਹੈ, ਆਪ ਹੀ ਬ੍ਰਹਮ ਗਿਆਨ ਰੂਪੀ ਵਿਚਾਰ ਰੂਪੀ ਤੋਲ ਵੱਟਾ ਪਾ ਕੇ ਅਧਿਕਾਰੀਆਂ ਦੇ ਤਾਈਂ ਗੁਰਾਂ ਦੇ ਪਾਸੋਂ ਤੁਲਾਇਆ ਹੈ।
ਗੁਰ ਸਬਦੀ ਮੇਲ ਤੋਲਾਇਆ।
ਇਸ ਪ੍ਰਕਾਰ ਜਿਨ੍ਹਾਂ ਨੂੰ ਗੁਰਾਂ ਦੇ ਸ਼ਬਦ ਨਾਲ ਮੇਲਿਆ ਹੈ, ਉਹਨਾਂ ਨੂੰ ਤੁਲਾਇਆ ਵਿਚਰਾਇਆ ਹੈ ਆਪਦੇ ਸਰੂਪ ਨੂੰ। ਉਹ ਪੂਰੇ ਨਿਕਲੇ ਆ, ਕੋਈ ਨਾ ਆਖੇ ਘਟ ਹਉਮੈ ਜਾਈਐ।
ਸੇਵਕ ਸੇਵਹਿ ਕਰਹਿ ਅਰਦਾਸ।
ਆਪੇ ਤੋਲੇ ਤੋਲ ਤੁਲਾਵੈ, ਆਪ ਹੀ ਗੁਰੂ ਸਰੂਪ ਹੋ ਕੇ ਤੋਲਦਾ ਹੈ, ਆਪ ਹੀ ਤੋਲ ਵਿੱਚ ਅਧਿਕਾਰੀ ਹੋ ਕੇ ਆਪਣੇ ਆਪ ਨੂੰ ਤੁਲਾਉਂਦਾ ਹੈ, ਵਿਚਰਾਉਂਦਾ ਹੈ।
ਗੁਰ ਸਬਦੀ ਮੇਲ ਤੋਲਾਇਆ।
ਜਿਨ੍ਹਾਂ ਨੂੰ ਗੁਰ ਸ਼ਬਦ ਦੇ ਨਾਲ ਮੇਲਿਆ ਹੈ, ਉਹਨਾਂ ਨੂੰ ਤੁਲਾਇਆ ਵਿਚਾਰਿਆ ਵਿਚਰਾਇਆ ਹੈ, ਆ ਬ੍ਰਹਮ ਦਾ ਰੂਪ ਹੀ ਹੋਏ ਹਨ।
ਸੇਵਕ ਸੇਵਹਿ ਕਰਹਿ ਅਰਦਾਸ।
ਜਿਹੜੇ ਸੇਵਕ ਬਣ ਕੇ ਟਹਿਲ ਕਰਦੇ ਐ, ਸੇਵਾ ਕਰਕੇ ਮਾਣ ਨਹੀਂ ਕਰਦੇ ਸੇਵਾ ਦਾ, ਅਰਦਾਸ ਕਰਦੇ ਐ, ਬੇਨਤੀ ਕਰਦੇ ਹਨ।
ਤੂੰ ਆਪੇ ਮੇਲ ਬਹਾਲਹਿ ਪਾਸ।
ਉਹਨਾਂ ਨੂੰ ਮਹਾਰਾਜ ਨਿਰਮਾਣ ਪੁਰਖਾਂ ਨੂੰ ਆਪ ਮੇਲ ਕੇ ਆਪਦੇ ਸਰੂਪ 'ਚ ਪਾਸ ਬਿਠਾ ਲੈਣਾ, ਆਪਦੇ ਅਧਿਸ਼ਟਾਨ ਸਰੂਪ ਵਿੱਚ ਮੇਲਣ ਨੂੰ ਪਾਸ ਬਿਠਾਉਣਾ ਹੈ।
ਸਭਨਾ ਜੀਆਂ ਕਾ ਸੁਖ ਦਾਤਾ।
ਸਾਰਿਆਂ ਜੀਆਂ ਦਾ ਵਾਹਿਗੁਰੂ ਤੂੰ ਸੁੱਖਾਂ ਦਾ ਦਾਤਾ ਹੈ।
ਪੂਰੈ ਕਰਮ ਧਿਆਇਆ।
ਪੂਰੇ ਕਰਮਾਂ ਵਾਲਿਆਂ ਨੇ, ਜਿਨ੍ਹਾਂ ਤੇ ਪੂਰੀ ਕਿਰਪਾ ਹੋਈ ਗੁਰਾਂ ਦੀ, ਉਹਨਾਂ ਨੇ ਆਪ ਨੂੰ ਧਿਆਉਣਾ ਕੀਤਾ ਹੈ।
ਜਤ ਸਤ ਸੰਜਮ ਜੇ ਸੱਚ ਕਮਾਵੈ।
ਇਹ ਜਤ ਰੱਖਿਆ ਹੋਇਆ ਉਸੇ ਦਾ ਸਫਲਾ ਹੈ, ਸਤ ਰੱਖਿਆ ਉਸੇ ਦਾ ਸਫਲਾ ਹੈ, ਸੰਜਮ ਇੰਦਰੀਆਂ ਦਾ ਰੋਕਣ ਰੂਪ ਸਾਧਨ ਵੀ ਉਹਦਾ ਹੀ ਸਫਲਾ ਹੈ।
ਜੇ ਸੱਚ ਕਮਾਵੈ।
ਜੇ ਕਰਕੇ ਸੱਚੇ ਨਾਮ ਨੂੰ ਕਮਾਉਣਾ ਕਰੇ, ਨਹੀਂ ਤਾਂ ਹੰਕਾਰ ਹੀ ਹੈ ਜਤ ਸਤ ਦਾ।
ਇਹੋ ਮਨ ਨਿਰਮਲ ਜੇ ਹਰ ਗੁਣ ਗਾਵੈ।
ਜੇ ਮਹਾਰਾਜ ਦੇ ਹਰੀ ਦੇ ਗੁਣਾਂ ਨੂੰ ਗਾਵੇ, ਮਨ ਹੰਕਾਰ ਦੀ ਮੈਲ ਤੋਂ ਤਾਂ ਹੀ ਨਿਰਮਲ ਹੋ ਸਕਦਾ ਹੈ, ਸ਼ੁੱਧ ਹੋ ਸਕਦਾ ਹੈ।
ਇਸ ਬਿਖ ਮਹਿ ਅੰਮ੍ਰਿਤ ਪ੍ਰਾਪਤ ਹੋਵੈ।
ਇਹ ਜਿਹੜੀ ਬਿਉ ਰੂਪ ਮਾਇਆ ਹੈ, ਇਹਦੇ ਚ ਸਾਧ ਸੰਗਤ ਜੀ ਮਹਾਰਾਜ ਦਾ ਨਾਮ ਅੰਮ੍ਰਿਤ ਹੈ, ਦੁੱਖ ਰੂਪ ਮਾਇਆ ਹੈ, ਇਹਦੇ ਚ ਅੰਮ੍ਰਿਤ ਨਾਮ ਸੁਖ ਰੂਪ ਪ੍ਰਾਪਤ ਹੁੰਦਾ ਹੈ।
ਹਰ ਜੀਉ ਮੇਰੇ ਭਾਇਆ।
ਇਸ ਪ੍ਰਕਾਰ ਮੇਰੇ ਵਾਹਿਗੁਰੂ ਹਰੀ ਜੀ ਨੂੰ ਭਾ ਗਿਆ ਹੈ।
ਜਿਸਨੂੰ ਬੁਝਾਏ ਸੋਈ ਬੂਝੈ।
ਜਿਹਨੂੰ ਸਤਿਗੁਰਾਂ ਦੁਆਰਾ ਸਮਝਾਉਂਦਾ ਹੈ, ਉਹੀ ਬੂਝੈ ਸਮਝਦਾ ਹੈ।
ਹਰ ਗੁਣ ਗਾਵੈ,
ਕਿਵੇਂ ਸਮਝਦਾ ਮਹਾਰਾਜ ਆਪ ਦੱਸੋ।
ਹਰ ਗੁਣ ਗਾਵੈ ਅੰਦਰ ਸੂਝੈ।
ਹੇ ਭਾਈ, ਹਰੀ ਦੇ ਗੁਣਾਂ ਨੂੰ ਗਾਵੇ ਇਉਂ ਸੁਝਦਾ ਹੈ ਅਤੇ ਅੰਦਰੇ ਸੂਝੈ ਦਿਸਿਆ ਆਉਂਦਾ ਵਾਹਿਗੁਰੂ।
ਹਉਮੈ ਮੇਰਾ ਠਾਕ ਰਹਾਏ।
ਜਿਹੜੀ ਦੇਹ ਦੀ ਹੰਗਤਾ ਹੈ, ਪਦਾਰਥਾਂ ਦੀ ਮੇਰ ਤੇਰ ਹੈ, ਇਹਨੂੰ ਰੋਕ ਕੇ ਰੱਖੇ ਅੰਦਰੋਂ।
ਸਹਜੇ ਹੀ ਸੱਚ ਪਾਇਆ।
ਇਸ ਪ੍ਰਕਾਰ ਸਹਿਜੇ ਹੀ ਸੱਚੇ ਪਾਤਸ਼ਾਹ ਨੂੰ ਉਹਨਾਂ ਨੂੰ ਸੱਚ ਸਰੂਪ ਨੂੰ ਪਾ ਲਿਆ ਹੈ।
ਬਿਨ ਕਰਮਾ ਹੋਰ ਫਿਰੈ ਘਨੇਰੀ।
ਬਿਨਾਂ ਗੁਰੂ ਸਾਹਿਬ ਦੀ ਕਿਰਪਾ ਤੋਂ, ਬਿਨਾਂ ਨਿਸ਼ਕਾਮ ਕਰਮਾਂ ਦੀ ਕਮਾਈ ਤੋਂ ਹੋਰ ਸ੍ਰਿਸ਼ਟੀ ਬਹੁਤ ਘਣੀ ਤੁਰੀ ਫਿਰਦੀ ਵਿਚਰਦੀ 84 ਲੱਖ ਗੇੜ 'ਚ।
ਮਰ ਮਰ ਜੰਮੈ ਚੁੱਕੈ ਨਾ ਫੇਰੀ।
ਉਹ ਮਰ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਐ, ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਐ। 84 ਲੱਖ ਜੂਨ ਦੀ ਫੇਰੀ ਨਹੀਂ ਚੱਕੀ ਜਾਂਦੀ, ਆਵਾਗੌਣ 'ਚ ਹੀ ਪਏ ਰਹਿੰਦੇ ਹਨ।
ਬਿਖ ਕਾ ਰਾਤਾ ਬਿਖ ਕਮਾਵੈ।
ਬਿਉ ਰੂਪ ਮਾਇਆ ਵਿੱਚ ਰੰਗੇ ਹੋਏ ਐ, ਬਿਉ ਰੂਪ ਮਾਇਆ ਦੀ ਕਮਾਈ ਕਰਦੇ ਐ, ਕਿਸੇ ਨੂੰ ਬਿਉ ਦੇਣ 'ਚ ਰੰਗੇ ਹੋਏ ਆਪ ਬਿਉ ਦੇਣ ਦੀ ਕਮਾਈ ਕਰਦੇ ਹੈ। ਇਸੇ ਤਰ੍ਹਾਂ ਵਿਸ਼ਿਆਂ ਦੇ ਵਿੱਚ ਰੰਗੇ ਹੋਏ ਵਿਸ਼ਿਆਂ ਦੀ ਕਮਾਈ ਕਰਦੇ ਹਨ। ਜਗਤ ਝੂਠ ਵਰਤਣੀ, ਤਮਾਕੂ ਆਦਿਕ ਪੀਣਾ ਅਤੇ ਇਸੇ ਤਰ੍ਹਾਂ ਸ਼ਰਾਬਾਂ ਪੀਣੀਆਂ ਬਿਉ ਹੈ ਨਾ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਗਤ ਕੀ ਬਿਧ ਨੈਨੋ ਡੀਠੀ। ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਵਾਰ। ਇਉਂ ਬਿਉ ਮਾਇਆ ਦੇ ਚ ਰੰਗਿਆ ਹੋਇਆ ਹੈ ਤੇ ਵਿਖ ਦੀ ਮਾਇਆ ਦੀ ਕਮਾਈ ਕਰਦਾ ਹੈ।
ਸੁਖ ਨਾ ਕਬਹੂ ਪਾਇਆ।
ਉਹਨਾਂ ਨੇ ਕਦੇ ਸੁੱਖ ਨਹੀਂ ਪਾਉਣਾ ਕੀਤਾ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਪਰਮੰਤਾ।
ਬਹੁਤੇ ਭੇਖ ਕਰੇ ਭੇਖ ਧਾਰੀ।
ਬਹੁਤ ਸਾਰੇ ਭੇਖਾਂ ਨੂੰ ਧਾਰਨ ਵਾਲੇ ਲੋਕ, ਜੋਗੀ, ਜੰਗਮ, ਸਰੇਵੜੇ, ਸੰਨਿਆਸੀ ਤੇ ਦਰਵੇਸ਼ ਆਦਿਕ ਭੇਖਾਂ ਨੂੰ ਧਾਰਨ ਵਾਲੇ ਬਹੁਤਿਆਂ ਭੇਖਾਂ ਨੂੰ ਉੱਤੋਂ ਬਣਾਉਟ ਬਣਾ ਲੈਂਦੇ ਐ, ਅੰਦਰੋਂ ਲਿਵ ਨਹੀਂ ਮਹਾਰਾਜ ਵਿੱਚ ਲਾ ਸਕਦੇ। ਐਵੇਂ ਸਿੱਖੀ ਦਾ ਭੇਖ ਧਾਰ ਕੇ ਜਿਹੜੇ ਲੋਕ ਭੇਖ ਧਾਰ ਕੇ ਲੋਕਾਂ ਨਾਲ ਠੱਗੀ ਮਾਰਦੇ ਹਨ, ਉਹ ਬਹੁਤੇ ਸਰੀਰਾਂ ਰੂਪੀ ਭੇਖਾਂ ਨੂੰ ਧਾਰਨਗੇ। ਕਦੇ ਕਿਸੇ ਜੂਨ 'ਚ ਪੈ ਗਏ, ਕਦੇ ਕਿਸੇ ਜੂਨ 'ਚ ਪੈ ਗਏ।
ਬਿਨ ਸ਼ਬਦ ਹਉਮੈ ਕਿਨੈ ਨਾ ਮਾਰੀ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਹਉਮੈ ਜਿਹੜੀ ਹੈ ਕਿਸੇ ਨੂੰ ਮਾਰੀ ਨਹੀਂ ਹੈ, ਦੇਹ ਦੀ ਬਣੀ ਰਹਿੰਦੀ ਹੈ।
ਜੀਵਤ ਮਰੈ ਤਾਂ ਮੁਕਤ ਪਾਏ।
ਇਹ ਭਾਈ ਜੀਵਤ ਭਾਵ ਤੋਂ ਮਰੇ ਤਾਂ ਮੁਕਤੀ ਪਾ ਸਕਦਾ ਹੈ।
ਸੱਚੈ ਨਾਏ ਸਮਾਇਆ।
ਮਹਾਰਾਜ ਜੀਵਤ ਭਾਵ ਤੋਂ ਕਿਵੇਂ ਮਰੀਦਾ ਹੈ? ਮਹਾਰਾਜ ਕਹਿੰਦੇ ਸੱਚੇ ਨਾਮ ਵੀ ਜਦੋਂ ਮਨ ਸਮਾਇਆ ਮਿਲ ਜਾਂਦਾ ਹੈ, ਫਿਰ ਜੀਵਤ ਭਾਵ ਤੋਂ ਮਰੀਦਾ ਹੈ।
ਅਗਿਆਨ ਤ੍ਰਿਸ਼ਨਾ ਇਸ ਤਨਹਿ ਜਲਾਏ।
ਅਗਿਆਨ ਕਰਕੇ ਜੀਆਂ ਦੇ ਤਾਈਂ ਤ੍ਰਿਸ਼ਨਾ ਜਿਹੜੀ ਇਹ ਸਰੀਰ ਨੂੰ ਸਾੜਦੀ ਰਹਿੰਦੀ ਹੈ, ਸਰੀਰ ਨੂੰ ਸੂਖਮ ਤਨ ਮਨ ਨੂੰ ਵੀ ਸਾੜ ਜਲਾਉਂਦੀ ਰਹਿੰਦੀ ਹੈ ਤ੍ਰਿਸ਼ਨਾ ਦੀ ਅੱਗ।
ਤਿਸ ਦੀ ਬੂਝੈ ਜੇ ਗੁਰ ਸ਼ਬਦ ਕਮਾਏ।
ਇਹ ਤ੍ਰਿਸ਼ਨਾ ਦੀ ਅੱਗ ਐਸੀ ਹੈ, ਬ੍ਰਹਮ ਲੋਕ ਤੱਕ ਵੀ ਸਾਰਿਆਂ ਨੂੰ ਲੱਟ ਲੱਟ ਕਰਕੇ ਸਾੜੀ ਜਾਂਦੀ ਹੈ। ਉਸ ਦੀ ਬੁਝਦੀ ਹੈ ਜਿਹੜਾ ਗੁਰਸ਼ਬਦ ਨੂੰ ਕਮਾਉਂਦਾ ਹੈ।
ਤਨ ਮਨ ਸੀਤਲ ਕ੍ਰੋਧ ਨਿਵਾਰੇ।
ਤਨ ਤੇ ਮਨ ਠੰਡਾ ਹੋ ਜਾਂਦਾ ਜਿਹੜਾ ਗੁੱਸੇ ਨੂੰ ਮੇਟ ਕਰਕੇ ਮਹਾਰਾਜ ਜੁੜਿਆ ਰਹੇ।
ਹਉਮੈ ਮਾਰ ਸਮਾਇਆ।
ਜਿਨ੍ਹਾਂ ਗੁਰਮੁਖਾਂ ਦੇਹ ਦੀ ਹੰਗਤਾ ਨੂੰ ਮਾਰਿਆ, ਮਹਾਰਾਜ ਦੇ ਸਰੂਪ ਵਿੱਚ ਸਮਾ ਗਿਆ, ਲੀਨ ਹੋ ਗਿਆ, ਮਿਲ ਗਿਆ।
ਸੱਚਾ ਸਾਹਿਬ ਸੱਚੀ ਵਡਿਆਈ।
ਸੱਚਾ ਉਹ ਸਾਹਿਬ ਮਾਲਕ ਹੈ ਅਕਾਲ ਪੁਰਖ, ਉਸ ਦੀ ਸੱਚੀ ਵਡਿਆਈ ਹੈ ਸੰਸਾਰ ਦੇ ਅੰਦਰ।
ਗੁਰ ਪ੍ਰਸਾਦੀ ਬਿਰਲੇ ਪਾਈ।
ਗੁਰਾਂ ਦੀ ਕਿਰਪਾ ਕਰਕੇ ਕਿਸੇ ਬਿਰਲੇ ਵਿਰਲੇ ਨੇ ਸੱਚੀ ਬ੍ਰਹਮ ਵਿਦਿਆ ਰੂਪੀ ਵਡਿਆਈ, ਸੱਚੀ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਪਾਈ ਹੈ।
ਨਾਨਕ ਏਕ ਕਹੈ ਬੇਨੰਤੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਇੱਕ ਬੇਨਤੀ ਅਸੀਂ ਕਹਿੰਦੇ ਹਾਂ,
ਨਾਮੇ ਨਾਮ ਸਮਾਇਆ।
ਜੋ ਮਹਾਰਾਜ ਦੇ ਨਾਮ ਜਪਦੇ ਉਹ ਨਾਮੀ ਵਿੱਚ ਉਹਨਾਂ ਦਾ ਮਨ ਸਮਾ ਗਿਆ, ਲੀਨ ਹੋ ਗਿਆ ਹੈ।